ਕਹਿੰਦੇ ਜਦੋਂ ਮਿਹਨਤ ਰੰਗ ਲੈ ਕੇ ਆਉਂਦੀ ਆ ਤਾਂ ਉਸ ਦੇ ਨਾਲ ਬਹੁਤ ਸਾਰੀਆਂ ਖੁਸ਼ੀਆਂ ਵੀ ਆਉਂਦੀਆਂ ਨੇ। ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨੇ ਜਿਹੜੀਆਂ ਉਹ ਫੈਲ ਜਾਂਦੀਆਂ ਨੇ। ਕੁਝ ਅਜਿਹੀਆਂ ਹੀ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ। ਦਰਅਸਲ ਇਸ ਪਿੰਡ ਦੇ ਵਿੱਚ ਕੋਈ ਵਿਆਹ ਨਹੀਂ ਸੀ, ਸਗੋਂ ਇਹ ਮਾਹੌਲ ਇਸ ਕਰਕੇ ਬਣਿਆ ਕਿਉਂਕਿ ਇਸ ਪਿੰਡ ਦਾ ਇੱਕ ਨੌਜਵਾਨ ਆਪਣੀ ਟ੍ਰੇਨਿੰਗ ਪੂਰੀ ਕਰਕੇ ਲੈਫਟੀਨੈਂਟ ਬਣਦਾ। ਲੈਫਟੀਨੈਂਟ ਬਣਨ ਤੋਂ ਬਾਅਦ ਇਹ ਮੁੰਡਾ ਜਿਹੜਾ ਉਹ ਜਦੋਂ ਆਪਣੇ ਪਿੰਡ ਪਹੁੰਚਦਾ ਹੈ ਤਾਂ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਬਣ ਜਾਂਦਾ। ਸਾਰੇ ਪਿੰਡ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਨੇ ਜਿਹੜੀਆਂ ਉਹ ਫੈਲ ਜਾਂਦੀਆਂ ਨੇ। ਸਾਰਾ ਪਿੰਡ ਖੁਸ਼ੀਆਂ ਮਨਾਉਂਦਾ ਕਿਉਂਕਿ ਇਸ ਪਿੰਡ ਦਾ ਪੁੱਤ ਜਿਹੜਾ ਕਿ ਆਪਣੀ ਟ੍ਰੇਨਿੰਗ ਪੂਰੀ ਕਰਦਾ ਹੈ, ਟ੍ਰੇਨਿੰਗ ਪੂਰੀ ਕਰਕੇ ਲੈਫਟੀਨੈਂਟ ਬਣ ਜਾਂਦਾ, ਉਸ ਤੋਂ ਬਾਅਦ ਪਿੰਡ ਆਉਂਦਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਇਹ ਗੁਰਦਾਸਪੁਰ ਦੇ ਦਕੋਹਾ ਪਿੰਡ ਦੀਆਂ ਨੇ। ਇਸ ਪਿੰਡ ਦਾ ਇੱਕ 22 ਸਾਲਾਂ ਦਾ ਨੌਜਵਾਨ ਜਿਹੜਾ ਕਿ ਆਪਣੀ ਟ੍ਰੇਨਿੰਗ ਪੂਰੀ ਕਰਦਾ ਹੈ, ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਆਪਣੇ ਪਿੰਡ ਪਰਤਿਆ। ਪਿੰਡ ਪਰਤਣ ਤੇ ਉਸ ਦਾ ਸ਼ਾਨਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ, ਢੋਲ ਵਜਾਏ ਗਏ ਤੇ ਨਾਲ ਹੀ ਇਸ ਮੁੰਡੇ ਨੂੰ ਨੋਟਾਂ ਦੇ ਨਾਲ ਲੱਦ ਦਿੱਤਾ ਗਿਆ। ਇਸ ਮੁੰਡੇ ਦੇ ਗਲ ਦੇ ਵਿੱਚ ਨੋਟਾਂ ਦੇ ਹਾਰ ਨੇ ਜਿਹੜੇ ਉਹ ਪਾਏ ਗਏ ਨੇ। ਤਾਂ ਜਿਵੇਂ ਹੀ ਇਸ ਮੁੰਡੇ ਨੂੰ ਉਸ ਦਾ ਪਿਤਾ ਦੇਖਦਾ ਤਾਂ ਉਸ ਦੇ ਪਿਤਾ ਦੀ ਛਾਤੀ ਫਕਰ ਦੇ ਨਾਲ ਚੌੜੀ ਹੋ ਜਾਂਦੀ ਹੈ ਤੇ ਉਹ ਪਿਤਾ ਆਪਣੇ ਪੁੱਤ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਹੈ, ਉਸ ਨੂੰ ਸਲੂਟ ਮਾਰਦਾ। ਤਾਂ ਜਦੋਂ ਪਿਤਾ ਦੀ ਵਾਰੀ ਖਤਮ ਹੁੰਦੀ ਆ, ਖੁਸ਼ੀਆਂ ਮਨਾ ਲੈਂਦਾ ਪਿਤਾ, ਤਾਂ ਉਸ ਤੋਂ ਬਾਅਦ ਫਿਰ ਮਾਂ ਦੀ ਵਾਰੀ ਆਉਂਦੀ ਆ। ਮਾਂ ਵੀ ਆਪਣੇ ਪੁੱਤ ਨੂੰ ਘੁੱਟ ਕੇ ਜੱਫੀ ਪਾਉਂਦੀ ਆ। 2-3 ਮਿੰਟ ਤੱਕ ਆਪਣੇ ਪੁੱਤ ਨੂੰ ਆਪਣੇ ਸੀਨੇ ਨਾਲੋਂ ਅਲੱਗ ਨਹੀਂ ਕਰਦੀ, ਕਿਉਂਕਿ ਮਾਂ ਨੂੰ ਵੀ ਆਪਣੇ ਪੁੱਤ ਦੇ ਉੱਪਰ ਫਕਰ ਹੋਇਆ ਕਿਉਂਕਿ ਉਸ ਦੀ ਮਿਹਨਤ ਆ ਜਿਹੜੀ ਉਹ ਰੰਗ ਲੈ ਕੇ ਆਈ। ਮਿਹਨਤ ਨੇ ਇੰਨਾ ਜ਼ਿਆਦਾ ਰੰਗ ਲਿਆਂਦਾ ਕਿ ਉਹ ਪੁੱਤ ਆ ਜਿਹੜਾ ਲੈਫਟੀਨੈਂਟ ਬਣ ਜਾਂਦਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੀਆਂ ਜ਼ਿਆਦਾ ਖੁਸ਼ੀਆਂ ਨੇ ਜਿਹੜੀਆਂ ਉਹ ਮਨਾਈਆਂ ਜਾ ਰਹੀਆਂ ਨੇ, ਕਿਉਂਕਿ ਇਸ ਪਿੰਡ ਦਾ 22 ਸਾਲ ਦਾ ਮੁੰਡਾ ਦਿਲਰਾਜ ਕਰਨ ਜਿਹੜਾ ਕਿ ਆਪਣੀ ਟ੍ਰੇਨਿੰਗ ਪੂਰੀ ਕਰਦਾ ਹੈ, ਮਿਹਨਤ ਕੀਤੀ ਸੀ, ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਉਹ ਲੈਫਟੀਨੈਂਟ ਬਣ ਜਾਂਦਾ ਤੇ ਲੈਫਟੀਨੈਂਟ ਬਣ ਕੇ ਆਪਣੇ ਪਿੰਡ ਪਹੁੰਚਿਆ। ਤਾਂ ਸਾਰੇ ਪਿੰਡ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਪਿਓ ਨੂੰ ਆਪਣੇ ਪੁੱਤ ਤੇ ਉੱਪਰ ਮਾਣ ਹੋਇਆ, ਉਸ ਦੀ ਮਾਂ ਨੇ ਉਸ ਨੂੰ ਘੁੱਟ ਕੇ ਆਪਣੇ ਸੀਨੇ ਦੇ ਨਾਲ ਲਾਇਆ। ਤਾਂ ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਲੋਕਾਂ ਦੇ ਵੱਲੋਂ ਭੰਗੜੇ ਨੇ ਜਿਹੜੇ ਉਹ ਪਾਏ ਜਾ ਰਹੇ ਨੇ, ਉਸ ਮੁੰਡੇ ਦੇ ਉੱਪਰੋਂ ਨੋਟ ਨੇ ਜਿਹੜੇ ਉਹ ਵਾਰੇ ਜਾ ਰਹੇ ਨੇ। ਤਾਂ ਉਸ ਮੁੰਡੇ ਨੂੰ ਢੋਲ ਵਾਜਿਆਂ ਦੇ ਨਾਲ ਸ਼ਾਨਦਾਰ ਤਰੀਕੇ ਦੇ ਨਾਲ ਉਸ ਦਾ ਸਵਾਗਤ ਕੀਤਾ ਗਿਆ, ਨੋਟਾਂ ਦੇ ਨਾਲ ਉਸ ਨੂੰ ਲੱਦ ਦਿੱਤਾ ਗਿਆ।